ਬਚਪਨ ਵਿੱਚ ਜਿਹੋ ਜਿਹੇ ਸਾਡੇ 42 ਪਿੰਡ ਗਿੱਲ ਗੋਤ ਦੇ ਆ ਜੱਟ।
ਜੀ।
ਰਾਮੂਵਾਲਾ ਵੀ 42 ਪਿੰਡਾਂ ਚੋਂ ਸਾਰਾ ਪਿੰਡ ਗਿੱਲ ਗੋਤ ਦਾ ਹੈ।
ਜੀ।
ਉੱਥੇ ਮੈਂ ਪੜ੍ਹਿਆ, ਪਰ ਮੇਰੇ ਪਿਤਾ ਕਮਿਊਨਿਸਟ ਸੀ।
ਜੀ।
ਕਰਨੈਲ ਸਿੰਘ ਪਾਰਸ ਰਾਮੂਵਾਲੀਆ। ਉਹਨੇ ਮੈਨੂੰ ਟ੍ਰੇਨਿੰਗ ਦਿੱਤੀ ਵੀ ਬਲਵੰਤ, ਜੇ ਸਿੱਖ ਬਣਨਾ ਤਾਂ ਜਾਤਾਂ ਪਾਤਾਂ ਦੀ ਥਾਂ ਤੇ ਇਨਸਾਨੀਅਤ ਦਾ ਪੁਜਾਰੀ ਬਣੀਂ।
ਜੀ।
ਸ਼੍ਰੀ ਗੁਰੂ ਗੋਬਿੰਦ ਸਿੰਘ ਸ਼ਾਇਦ ਸਭ ਉੱਤੇ 100% ਖੁਸ਼ ਹੈ।
ਜੀ।
ਉਸ ਸਿੱਖ ਤੇ 101% ਖੁਸ਼ ਹੋਣਗੇ ਜਿਹੜੇ ਭਾਈ ਜੈਤੇ ਦਾ ਸਤਿਕਾਰ ਵੀ ਕਰਨ।
ਜੀ।
ਬੜੀ ਕਿਰਪਾ ਹੈ। ਮੈਂ ਜਦੋਂ ਮਿਨਿਸਟਰ ਬਣਿਆ, ਪੜ੍ਹਦਾ ਪੜ੍ਹਦਾ ਬਹੁਤ ਕੁਝ ਪੜ੍ਹਿਆ ਤੇ ਕੁਝ ਘਟਨਾਵਾਂ ਵਾਪਰ ਗਈਆਂ ਜਿਨ੍ਹਾਂ ਨੇ ਮੈਨੂੰ ਪ੍ਰੇਰਿਤ ਕੀਤਾ।
ਜੀ।